ਤੇ ਨਾ ਟਵਿੰਸ ਬੱਚੇ ਆ, ਜੁੜਵਾ ਬੱਚੇ ਆ, ਉਹਨਾਂ ਦੇ ਮੈਂਬਰ ਰੈਪਚਰ ਹੋ ਗਿਆ, ਲੀਕਿੰਗ ਹੋ ਗਈ ਆ। ਇਸ ਤਰ੍ਹਾਂ ਐਮਰਜੈਂਸੀ ਸਿਜ਼ੇਰੀਅਨ ਕਰਨਾ ਪਊਗਾ ਆਪਾਂ ਨੂੰ, ਠੀਕ ਆ? ਆਪਾਂ ਨਾਰਮਲ ਨਹੀਂ ਕਰ ਸਕਦੇ, ਸਿਜ਼ੇਰੀਅਨ ਕਰਨਾ ਪਊਗਾ। ਬੈਸਟ ਹੈ ਕਿ ਤੋਂ ਸਿਜ਼ੇਰੀਅਨ ਕਰਵਾ ਲਓ ਤੁਸੀਂ, ਠੀਕ ਆ? ਕਰ ਦਈਏ ਸਿਜ਼ੇਰੀਅਨ ਤੁਹਾਡਾ? ਚਲੋ ਆ ਜਾਓ। ਹਾਂਜੀ, ਵਧਾਈਆਂ ਹੋਣ ਜੀ, ਬੇਟੇ ਹੋਏ ਤੁਹਾਨੂੰ ਦੋਵੇਂ। ਹਾਂਜੀ, ਬੱਚੇ ਬਿਲਕੁਲ ਠੀਕ ਠਾਕ ਹੈ। ਹਾਂਜੀ, ਓਕੇ, thank you ਜੀ। ਬੱਚੇ ਬਿਲਕੁਲ ਠੀਕ ਠਾਕ ਦੋਨੋਂ।
ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ।
ਸਿਜ਼ੇਰੀਅਨ ਹੋਇਆ ਵਾ।
ਵਾਹਿਗੁਰੂ।
ਚਲੋ ਕੋਈ ਨਹੀਂ।
ਕੋਈ ਨਹੀਂ।
ਦੋਨੋਂ ਬੱਚੇ ਬਿਲਕੁਲ ਠੀਕ ਠਾਕ ਜੀ।
ਠੀਕ ਹੈ ਡਾਕਟਰ ਸਾਹਿਬ, thank you, ਮਿਹਰਬਾਨੀ।
ਓਕੇ ਜੀ।
ਵਾਹ।
ਆ ਵੇਖੋ ਭੈਣ ਜੀ, ਤੁਸੀਂ ਡੋਲਦੇ ਸੀ ਐਵੇਂ, ਵੇਖੋ ਵਾਹਿਗੁਰੂ ਜੀ ਨੇ ਕਿੰਨੀ ਕਿਰਪਾ ਕੀਤੀ ਆ।
ਬਹੁਤ ਵਧੀਆ ਕੀਤਾ ਪਰਮੇਸ਼ਰ ਨੇ, ਮੇਰੇ ਪੁੱਤ ਨੂੰ ਭਾਗ ਲਾਤਾ, ਮੇਰੀਆਂ ਅਰਦਾਸਾਂ ਸੁਣ ਲਈਆਂ ਬਾਬੇ ਦੀਪ ਸਿੰਘ ਨੇ।
ਐਵੇਂ
ਹੈਂ।
ਹਾਂ, ਮਹਾਰਾਜ ਜੀ ਤੇ ਭਰੋਸਾ।
ਮੇਰਾ ਕਿਹੜਾ ਜੀ ਕਰਦਾ ਸੀ ਭੈਣ ਜੀ, ਜਦੋਂ ਡਾਵਾਂ ਡੋਲ ਤੁਰੇ ਫਿਰਦੇ ਸੀ, ਮੈਨੂੰ ਹੌਲ ਜੇ ਪੈਂਦੇ ਸੀ। ਹੁਣ ਤੇ ਮੇਰੇ ਘਰ ਰੌਣਕਾਂ ਲੱਗ ਗਈਆਂ। ਦੋ ਦੋ ਪੋਤਰਿਆਂ ਦੀ ਦਾਦੀ ਬਣ ਗਈ ਮੈਂ, ਤੁਸੀਂ ਦੋ ਦੋਹਤਿਆਂ ਦੇ ਨਾਨੀ ਬਣ ਗਏ ਹੋ।
ਹੋਰ ਮਹਾਰਾਜ ਦਾ ਸ਼ੁਕਰ ਹੈ, ਵਾਹਿਗੁਰੂ ਜੀ ਦਾ, ਸੱਚੇ ਪਾਤਸ਼ਾਹ ਨੇ ਸੁਣ ਲਈ ਸਾਡੀ, ਇੱਜ਼ਤ ਰੱਖ ਲਈ ਮਹਾਰਾਜ ਨੇ।
ਹੈਂ? ਹਾਂ, ਸ਼ੁਕਰ ਹੈ ਮਹਾਰਾਜ ਦਾ। ਰੱਖ ਲਈ, ਹਾਂਜੀ ਹਾਂਜੀ। ਚਲੋ ਵਾਹਿਗੁਰੂ ਸਭ ਨੂੰ ਦੇਵੇ ਸੱਚੇ ਪਾਤਸ਼ਾਹ। ਮਹਾਰਾਜ ਇਸ ਚੀਜ਼ ਤੋਂ ਨਾ ਕਿਸੇ ਨੂੰ ਵਾਂਝਿਆ ਰੱਖੀਂ ਪਰਮਾਤਮਾ, ਸਭ ਨੂੰ ਖੁਸ਼ੀਆਂ ਦੇਵੀਂ। ਦਰਸ਼ਨਾਂ 'ਚ ਰੁੱਝਾ ਪਿਆ, ਦਾਦੇ ਨੂੰ ਪਤਾ ਹੀ ਨਹੀਂ ਆ ਦੋ ਨਿੱਕੇ ਨਿੱਕੇ ਪੋਤਰੇ ਆਏ ਆ, ਹਨਾ? ਦਾਦੂ ਨੂੰ ਫੋਨ ਕਰਦੇ ਆ ਹੁਣ ਨਿੱਕੇ ਜਿਹੇ ਨੂੰ। ਵੇਖਾਂ, ਆ ਸੁੱਤਾ ਤੇ ਆ ਜਾਗਦਾ ਹੀ, ਹਨਾ?
ਮੇਰਾ ਇਰਾਦਾ ਡੈਡੀ ਨੂੰ ਫੋਨ ਲਾ ਕੇ ਦੱਸਾਂ। ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ।
ਕੀ ਬਣਦਾ ਜੀ?
ਬਸ ਕੁਛ ਵੀ ਨਹੀਂ, ਡਿਊਟੀ ਤੇ ਆ।
ਅੱਛਾ ਅੱਛਾ, ਤੇ ਮੈਂ ਕਿਹਾ ਕਾਕੇ ਹੋਏ ਆ ਜੋੜੇ।
ਤੇ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਵੀ ਵਧਾਈਆਂ ਹੋਣ ਤੇ ਬਹੁਤ ਬਹੁਤ।
ਮਹਾਰਾਜ ਨੇ ਚਲੋ ਐ ਅਰਦਾਸਾਂ ਮੇਰੀਆਂ ਸੁਣ ਹੀ ਲਈਆਂ ਨਾ।
ਹਾਂ ਹਾਂ, ਸੁਣ ਲਈ ਆ ਤੇ।
ਸਬਰ ਦਾ ਫਲ ਮਿੱਠਾ ਹੁੰਦਾ ਤੇ ਵੇਖ ਲੈ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਬਾਬਾ ਦੀਪ ਸਿੰਘ ਨੇ।
ਹਾਂ, ਵੇਖ ਲਓ ਆਪਾਂ ਮਹਾਰਾਜ ਤੇ ਭਰੋਸਾ ਰੱਖਿਆ ਤੇ ਉਹਨਾਂ ਨੇ ਵੇਖ ਲਓ ਆਪਾਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ, ਮਹਾਰਾਜ ਤੇ ਰੱਖੀ ਤੇ ਇੱਕ ਮਹਾਰਾਜ ਦਰ ਵੀ ਦਿੰਦਾ ਵਾ।
ਹਾਂ।
ਕਿਰਪਾ ਚਲੋ, ਬਹੁਤ ਬਹੁਤ ਵਧਾਈਆਂ।
ਹਾਂ, ਤੇ ਗੱਲ ਸੁਣੋ, ਤੁਸੀਂ ਸ਼ਾਮ ਨੂੰ ਆ ਜਾਓਗੇ?
ਹਾਂ ਹਾਂ ਹਾਂ।
ਤੇ ਆਉਂਦਿਆਂ ਡੱਬੇ ਫੜੀ ਲਿਆਓ ਫਿਰ ਚਾਰ ਪੰਜ।
ਠੀਕ ਠੀਕ, ਲੈ ਆਵਾਂਗੇ। ਕਿਹੜੇ ਲਿਆਉਣੇ ਆ, ਬਰਫੀ ਦੇ ਕਿ ਲੱਡੂਆਂ ਦੇ?
ਵੇਖ ਲਿਓ ਜਿਹੜੇ ਚੰਗੇ ਲੱਗੇ ਤੁਹਾਨੂੰ।
ਠੀਕ, ਕੋਈ ਨਾ, ਲੈ ਆਵਾਂਗੇ, ਲੈ ਆਵਾਂਗੇ।
ਚੰਗਾ ਜੀ, ਠੀਕ ਹੈ ਜੀ।
ਚਲੋ, ਮੇਰੇ ਵੱਲੋਂ ਸਾਰਿਆਂ ਨੂੰ ਵਧਾਈ ਦੇਈਂ।
ਠੀਕ ਠੀਕ ਹੈ, ਠੀਕ।
ਠੀਕ ਹੈ, ਠੀਕ।
ਚੰਗਾ।
ਹਾਂਜੀ ਡਾਕਟਰ ਸਾਹਿਬ, ਕਰੋ ਹਾਂ।
ਹਾਂਜੀ, ਤੁਹਾਡਾ 60,000 ਰੁਪਏ ਬਿੱਲ ਬਣਿਆ ਪੇਮੈਂਟ।
ਠੀਕ ਆ।
ਹਾਂਜੀ, ਸਿੰਗਲ ਦਾ 30 ਲਈਦਾ, ਟਵਿੰਸ ਦਾ ਫਿਰ 60 ਲੱਗਣਾ, ਡਬਲ ਪੇਮੈਂਟ ਲੱਗਦੀ।
ਠੀਕ।
ਕਰੋ ਲੈਸ ਕਰੋ ਥੋੜਾ
ਹਾਂਜੀ।
ਥੋੜਾ ਬਹੁਤਾ ਲੈਸ ਕਰ ਦਿਓ ਕਿ ਨਹੀਂ?
ਬਹੁਤਾ ਡਾਕਟਰ ਸਾਹਿਬ।
ਚਲੋ ਕੋਈ ਨਾ, ਤੁਸੀਂ 50 ਦੇ ਦਿਓ, ਕੋਈ ਗੱਲ ਨਹੀਂ। ਹਾਂਜੀ।
ਹੈਗਾ ਮੰਮੀ ਕਿ ਮੈਂ
ਨਹੀਂ ਦੇ ਆ, ਤੈਨੂੰ ਪੜਾਏ।
ਠੀਕ ਆ ਜੀ।
ਹਾਂਜੀ, ਤੇ ਫੇਰ ਕਿੱਦਣ ਲੈ ਕੇ ਆਈਏ ਸਟਿਚ ਕਰਾਉਣ?
ਹਾਂਜੀ। 5 ਦਿਨਾਂ ਬਾਅਦ ਤੁਸੀਂ ਆ ਕੇ ਵਿਖਾ ਜਿਓ, ਸਟਿਚਲੈਸ ਹੋਇਆ ਵਾ।
ਠੀਕ ਆ।
ਫਿਰ ਤੁਹਾਡਾ ਮੁੜ 5 ਦਿਨ ਬਾਅਦ ਟਾਂਕੇ ਖੋਲ ਦਾਂਗੇ ਜੇ 10 ਦਿਨ ਇੱਧਰ ਹੋ ਜਾਣਗੇ।
ਓਕੇ।
ਹਾਂਜੀ, ਠੀਕ ਹੈ ਜੀ, ਠੀਕ, ਓਕੇ ਜੀ, ਠੀਕ ਹੈ ਜੀ।
ਠੀਕ, thank you doctor
ਵਧਾਈ ਹੋਵੇ ਚਾਚੀ ਜੀ ਤੁਹਾਨੂੰ।
ਸਾਹਿਬ। ਤੁਹਾਨੂੰ ਵਧਾਈਆਂ ਪ੍ਰੀਤੀ, ਤੁਹਾਨੂੰ ਵਧਾਈਆਂ।
ਵਧਾਈ ਹੋਵੇ ਵੀਰ ਜੀ ਤੁਹਾਨੂੰ।
ਤੁਹਾਨੂੰ ਵਧਾਈਆਂ ਭੈਣ ਜੀ।
ਤੁਹਾਨੂੰ ਵਧਾਈਆਂ।
ਵਧਾਈਆਂ ਹੋਣ ਮਾਸੀ ਜੀ।
ਸਤਿ ਸ਼੍ਰੀ ਅਕਾਲ, ਵਧਾਈਆਂ ਹੋਣ ਤੈਨੂੰ ਮਾਤਾ।
ਲੈ ਵੀਰ ਜੀ ਨਾਲ ਫੋਨ ਕਰਕੇ ਦੱਸ ਦਿੰਦਾ ਵਾਂ। ਵਧਾਈ ਦੇ ਦਈਏ ਵੀਰ ਜੀ ਨਾਲ ਫੋਨ ਕਰਕੇ।
ਹੈਲੋ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ, ਤੂੰ ਸੁਣਾ ਕਿੱਦਾਂ?
ਹਾਂਜੀ ਵਧੀਆ, ਵਧਾਈ ਹੋਵੇ, ਮਾਮੇ ਬਣ ਗਏ ਆਪਾਂ।
ਹਾਂ, ਤੁਹਾਨੂੰ ਵਧਾਈਆਂ ਹੋਣ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਜੁੜਵਾ ਹੋਏ, ਦੋ ਮੁੰਡੇ ਹੋਏ ਦੀਦੀ ਘਰ।
ਚਲੋ ਵਧੀਆ ਹੋ ਗਿਆ, ਮਹਾਰਾਜ ਨੇ ਸੁਣ ਲਈ ਸਾਡੀ ਫਿਰ ਵੀ ਭੈਣ ਸਾਡੀ ਵੀ।
ਹਾਂਜੀ, ਬੜਾ ਸਬਰ ਕੀਤਾ ਸੀ ਉਹਨਾਂ ਨੇ।
ਬਹੁਤ ਜ਼ਿਆਦਾ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਠੀਕ ਠਾਕ।
ਭਾਬੀ ਜੀ?
ਉਹ ਵੀ ਠੀਕ ਠਾਕ, ਵਧੀਆ।
ਚਲੋ ਵਧੀਆ, ਤੇ ਮੰਮੀ ਉੱਥੇ ਹੀ ਗਏ ਆ ਤੇ ਮੰਮੀ ਵਾਲੇ ਫੋਨ ਤੇ ਫੋਨ ਲਾ ਕੇ ਤੇ ਕਰ ਲਓ ਉਹਨਾਂ ਨਾਲ ਵੀ ਗੱਲ।
ਕੋਈ ਗੱਲ ਨਹੀਂ, ਕਰ ਲੈਣਾ ਗੱਲ ਮੈਂ ਮੰਮੀ ਨਾਲ ਲਾਉਣਾ।
ਹਾਂਜੀ, ਓਕੇ।
ਠੀਕ ਆ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬੇਟੇ ਕੀ ਹਾਲ ਏ?
ਕੀ ਹਾਲ ਚਾਲ? ਬਸ ਵਧੀਆ, ਠੀਕ ਆ, ਤੁਸੀਂ ਸੁਣਾਓ? ਤਾਂ ਵਧਾਈਆਂ ਹੋਣ ਤੁਹਾਨੂੰ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ, ਮਾਮੇ ਬਣ ਗਏ ਜੇ ਤੁਸੀਂ।
ਹਾਂ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ। ਚਲੋ ਮਹਾਰਾਜ ਨੇ ਸਾਡੀ ਸੁਣ ਲਈ ਆ।
ਹੋਰ ਬਹੁਤ ਸਬਰ ਕੀਤਾ ਹੈ।
ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਵਧੀਆ। ਆ ਲਓ, ਆਪਣੀ ਮਾਸੀ ਜੀ ਨੂੰ ਵੀ ਵਧਾਈ ਦਿਓ।
ਮੈਂ ਕਰਾ ਦੂੰਗਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ? ਬਹੁਤ ਬਹੁਤ ਵਧਾਈਆਂ ਹੋਣ।
ਹਾਂ ਠੀਕ। ਤੁਹਾਨੂੰ ਵਧਾਈਆਂ ਕਿ ਮਾਮਿਆਂ ਨੂੰ ਜ਼ਿਆਦੀਆਂ ਜ਼ਿਆਦੀਆਂ।
ਹਾਂ, ਨਹੀਂ, ਬਹੁਤ ਬਹੁਤ ਮਹਾਰਾਜ ਨੇ ਬਹੁਤ ਵਧੀਆ ਕੀਤਾ।
ਹਾਂ। ਹਾਂ ਹਾਂ, ਬਹੁਤ ਵਧੀਆ ਕੀਤਾ ਪ੍ਰਮਾਤਮਾ ਨੇ, ਬੜਾ ਸਬਰ ਕਰਾਇਆ ਸਾਡੇ ਕੋਲ, ਸੁਣ ਲਈ ਆ ਸਾਡੀ।
ਹਾਂਜੀ, ਬਹੁਤ ਜ਼ਿਆਦਾ ਸਬਰ ਕੀਤਾ ਹੀ ਭੈਣ ਨੇ ਸਾਡੀ ਨੇ ਬਹੁਤ ਜ਼ਿਆਦਾ, ਪਰ ਚਲੋ ਮਹਾਰਾਜ ਨੇ ਫਿਰ ਵੀ ਹੱਥ ਜੋੜਦੇ ਮਹਾਰਾਜ ਗੜੀ ਵੀ ਚਲੋ ਬਹੁਤ ਸੁਣ ਲਈ ਸਾਡੀ।
ਹਾਂ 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 ਹਮ, ਹਾਂ। ਲੱਖ ਲੱਖ ਸ਼ੁਕਰ ਕਰਦੇ ਉਹਦਾ। ਹੁਣ ਮਹਾਰਾਜ ਤੁਹਾਨੂੰ ਵੀ ਦੇ ਦੇਵੇ ਸੱਚੇ ਪਾਤਸ਼ਾਹ, ਦੋਵੇਂ ਭੈਣ ਭਰਾ ਰਲ ਜਾਓ ਤੁਸੀਂ ਹੈਂ।
ਕੋਈ ਗੱਲ ਨੀ, ਕੋਈ ਗੱਲ ਨੀ, ਸਾਡੀ ਭੈਣ ਦੀ ਸੁਣੀ ਆ ਮਹਾਰਾਜ ਨੇ, ਸਾਡੀ ਵੀ ਸੁਣ ਲੂਗਾ।
ਹਾਂ ਹਾਂ, ਠੀਕ ਠੀਕ ਆ। ਹੋਰ ਕਿਵੇਂ, ਠੀਕ ਠਾਕ ਜੀ?
ਹਾਂ, ਬਸ ਵਧੀਆ, ਠੀਕ ਆ, ਤੁਸੀਂ ਸੁਣਾਓ?
ਠੀਕ ਠੀਕ ਆ। ਲੈ ਲਓ ਹੁਣ ਛੁੱਟੀ, ਦਿਹਾੜੀ ਡੰਗ ਆ ਜਾਓ, ਵੇਖ ਜਾਓ। ਕਾਕੇ ਤੇ ਆਵਾਜ਼ਾਂ ਮਾਰਦੇ ਆ, ਮਾਮਾ ਮਾਮਾ ਕਰਦੇ ਆ।
ਕੋਈ ਗੱਲ ਨੀ, ਆਵਾਂਗੇ, ਜ਼ਰੂਰ ਆਵਾਂਗੇ।
ਹਾਂ ਠੀਕ ਠੀਕ ਆ।
ਕੋਈ ਗੱਲ ਨੀ, ਮੰਮੀ ਰਹੂਗੀ ਤੁਹਾਡੇ ਕੋਲ 4 ਦਿਨ?
ਹਾਂ। ਹਾਂਜੀ ਹਾਂਜੀ, ਠੀਕ ਆ।
ਮੰਮੀ ਰਹੂ, ਕੋਈ ਗੱਲ ਨੀ, ਅਸੀਂ ਪਿੰਡ ਆ ਜਾਣੇ, ਮੰਮੀ ਕੋਈ ਤੁਹਾਡੇ ਕੋਲ ਰਹੂਗੀ, ਕੋਈ ਚੱਕਰ ਨਹੀਂ।
ਤੇ ਹਾਂ, ਠੀਕ ਠੀਕ ਆ, ਕੋਈ ਨੀ ਕੋਈ ਨੀ।
ਕਰਾਇਓ ਮਨਦੀਪ ਨਾਲ ਗੱਲ।
ਹਾਂ, ਆਹ ਸੁੱਖ ਨਾ ਕਰ ਲੈ, ਸੁੱਖ ਕਰਾ ਦੇ ਮਨਦੀਪ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧਾਈਆਂ ਬਹੁਤ ਬਹੁਤ, ਪਾਪਾ ਬਣ ਗਏ ਜੀ।
ਮਾਮਿਆਂ ਨੂੰ ਜ਼ਿਆਦੀਆਂ ਵਧਾਈਆਂ ਕੇ।
ਹਾਂ, ਚਲੋ ਵਧਾਈਆਂ, ਬਹੁਤ ਵਧੀਆ, ਮਹਾਰਾਜ ਨੇ ਸਾਡੀ ਸੁਣ ਲਈ ਭੈਣ ਸਾਡੀ ਦੀ ਬਹੁਤ ਜ਼ਿਆਦੀ।
ਹਾਂ, ਬਹੁਤ ਬਹੁਤ ਸਬਰ ਕੀਤਾ ਹੈ ਆਪਾਂ, ਚਲੋ ਮਹਾਰਾਜ ਨੇ।
ਮਹਾਰਾਜ ਨੇ ਸੁਣੀ ਸਾਡੀ ਭੈਣ ਦੀ, ਕੋਈ ਗੱਲ।
ਹਾਂ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ। ਹਾਲ ਕੁਝ ਨਹੀਂ ਕਰਨਾ ਕੀ, ਬੈਠੇ ਆ, ਗੱਲਾਂ ਬਾਤਾਂ ਮਾਰਦੇ ਇੱਥੇ।
ਕੀ ਕਰਨਾ? ਕਰਾਇਓ ਮਨਦੀਪ ਨਾਲ ਗੱਲ।
ਹਾਂ, ਲਓ ਕਰ ਲਓ ਗੱਲ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਬਸ ਵਧੀਆ।
ਵਧਾਈਆਂ ਹੋਣ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਹੋਣ, ਮਾਮੇ ਬਣ ਗਏ ਆ।
ਹਾਂ, ਬਹੁਤ ਮਹਾਰਾਜ ਨੇ ਸੁਣ ਲਈ ਸਾਡੀ ਭੈਣ ਦੀ, ਅਰਦਾਸਾਂ ਕਰਦੀ, ਚਲੋ ਮਹਾਰਾਜ ਨੇ ਸੁਣੀ।
ਹਾਂਜੀ।
ਹੋਰ ਠੀਕ ਠਾਕ ਆ?
ਬਸ ਵਧੀਆ।
ਆ ਕਰ ਲਓ ਭਾਬੀ ਜੀ ਨਾਲ ਗੱਲ ਕਰ ਲਓ।
ਹੈਲੋ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਵਧਾਈਆਂ ਹੋਣ।
ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹੋਰ?
ਬਸ ਵਧੀਆ।
ਕੀ ਕਰਦਾ ਨਿੱਕਾ?
ਕੁਛ ਨਹੀਂ, ਹਜੇ ਸੁੱਤਾ ਸੀ।
ਅੱਛਾ, ਦੋਨੇ ਸੁੱਤੇ ਆ?
ਹਾਂਜੀ।
ਹੋਰ ਮਾਸੀ ਜੀ ਨਾਲ ਕੀ ਹਾਲ?
ਸਾਰੇ ਵਧੀਆ, ਠੀਕ।
ਚਲੋ ਮੰਮੀ ਰਹੂਗੀ ਹੁਣ 4 ਦਿਨ ਤੇ ਫਿਰ ਅਸੀਂ ਆਵਾਂਗੇ।
ਚਲੋ ਠੀਕ ਹੈ।
ਹਾਂਜੀ।
ਠੀਕ ਭਾਬੀ ਜੀ।
ਹੈਲੋ, ਹਾਂਜੀ, ਮੈਂ ਕੁਲਵਿੰਦਰ ਕੌਰ, BATTH TV ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਤੁਸੀਂ ਸਾਰੇ ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਹਾਂਜੀ, ਸਾਡੀ ਸੀਰੀਜ਼ ਚੱਲਦੀ ਸੀ ਜੀ ਸਬਰ ਦਾ ਫਲ। ਸਬਰ ਦਾ ਫਲ ਬਣਾਉਣ ਦਾ ਮਤਲਬ ਇਹ ਸੀਗਾ ਕਿ ਜਦੋਂ ਆਪਾਂ ਕਿਸੇ ਬੇਟੀ ਜਾਂ ਬੇਟੇ ਦਾ ਵਿਆਹ ਕਰਦੇ ਹਾਂ, ਥੋੜੀ ਦੇਰ ਮਤਲਬ ਜੇ ਪੈ ਜਾਂਦੀ, ਬੱਚਾ ਨਹੀਂ ਹੁੰਦਾ, ਤੇ ਆਪਣੀ ਔਰਤਾਂ ਦੀ, ਮੈਂ ਵੀ ਵਿੱਚ ਹੀ ਆਉਂਦੀ ਹਾਂ, ਸਾਰੀਆਂ ਔਰਤਾਂ ਦੀ ਇਹ ਹੁੰਦੀ ਹੈ ਕਿ ਜਿਵੇਂ ਸਾਲ ਹੋ ਗਿਆ ਤੇ ਫਟਾਫਟ ਬੱਚਾ ਮਿਲ ਜਾਵੇ। ਨਹੀਂ ਜੀ, ਇਹ ਵਾਹਿਗੁਰੂ ਦੀ ਦਾਤ ਆ, ਉਸ ਪਰਮੇਸ਼ਰ ਦੇ ਘਰ ਦੇਰ ਆ, ਹੰਧੇਰ ਨਹੀਂ। ਸਬਰ ਦਾ ਫਲ ਦਾ ਮਤਲਬ ਇਹੀ ਆ ਕਿ ਸਬਰ ਕਰੋ, ਪਰਮੇਸ਼ਰ ਜ਼ਰੂਰ ਸੁਣਦਾ। ਇਸ ਕਰਕੇ ਇਸ ਵੀਡੀਓ ਨੂੰ ਅਸੀਂ ਇਸ ਤਰ੍ਹਾਂ ਬਣਾਇਆ ਕਿ ਜੇ ਇਹ ਸਬਰ ਕੀਤਾ, ਮੈਂ ਵੀ ਮਤਲਬ ਇਹ ਸੀਰੀਅਲ ਦੇ ਵਿੱਚ ਅਸੀਂ ਵੀ ਜਿਵੇਂ ਗਲਤ ਫੈਸਲਾ ਲੈਣ ਲੱਗੇ ਸੀ, ਜਿਵੇਂ ਆਂਢ ਗੁਆਂਢ ਆਣ ਕੇ ਆਪਾਂ ਨੂੰ ਸਲਾਹ ਦਿੰਦੇ ਆ ਕਿ ਬੜਾ ਟਾਈਮ ਹੋ ਗਿਆ, ਤੁਸੀਂ ਕਿਸੇ ਸਿਆਣੇ ਕੋਲ ਚੱਲੋ, ਤੇ ਜਿਵੇਂ ਮੈਂ ਵੀ ਇਹਦੇ ਵਿੱਚ ਉਤਾਵਲੀ ਹੋ ਗਈ ਸੀ, ਕਿਉਂਕਿ ਹਰ ਔਰਤ ਜਿਹੜੀ ਆ ਨਾ, ਪੋਤਾ ਹੋਵੇ ਜਾਂ ਦੋਹਤੀ ਹੋਵੇ, ਉਸ ਵਾਸਤੇ ਬੜੀ ਚਾਹਵਾਨ ਹੁੰਦੀ ਆ। ਪਰ ਇਹ ਕਿ ਮੈਨੂੰ ਮੇਰੇ ਪਰਿਵਾਰ ਨੇ ਇਸ ਚੀਜ਼ ਤੋਂ ਰੋਕ ਕੇ ਰੱਖਿਆ, ਮੇਰੇ ਬੱਚਿਆਂ ਨੇ ਮੈਨੂੰ ਰੋਕ ਕੇ ਰੱਖਿਆ। ਹਰ ਔਰਤ ਨੂੰ ਇਹੀ ਕਰਨਾ ਚਾਹੀਦਾ, ਹਰ ਬੱਚੇ ਨੂੰ ਇਹੀ ਕਰਨਾ ਚਾਹੀਦਾ ਕਿ ਜੇ ਮਾਂ ਪਿਓ ਗਲਤ ਆ ਤੇ ਬੱਚੇ ਰੋਕਣ, ਜੇ ਬੱਚੇ ਗਲਤ ਆ ਤੇ ਮਾਂ ਪਿਓ ਰੋਕਣ। ਕਦੇ ਵੀ ਗਲਤ ਰਸਤੇ ਤੇ ਪੀਰਾਂ ਫਕੀਰਾਂ ਵੱਲ ਨਹੀਂ ਜਾਣਾ ਚਾਹੀਦਾ। ਉਸ ਪਰਮੇਸ਼ਰ ਤੇ ਭਰੋਸਾ ਰੱਖੋ, ਉਹ ਸਬਰ ਦਾ ਫਲ ਆਪਾਂ ਨੂੰ ਜ਼ਰੂਰ ਦਿੰਦਾ, ਚਾਹੇ ਉਹ ਦੇਰ ਦੇਵੇ, ਚਾਹੇ ਉਹ ਸਵੇਰ ਦੇਵੇ। ਇਸ ਵੀਡੀਓ ਦਾ ਇਹ ਮਤਲਬ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਸਾਡੀ ਬਹੁਤ ਚੰਗੀ ਲੱਗੀ ਹੋਊਗੀ, ਬਹੁਤ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤੇ ਸਾਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਕਮੈਂਟ ਜ਼ਰੂਰ ਕਰਿਓ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।